3, 2, 1, live.
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ on air. ਐਮਪੀ ਦੇ ਛਤਰਪੁਰ ਦੀਆਂ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਬੁਲਡੋਜ਼ਰ ਚਲਾ ਕੇ ਸਰਕਾਰ ਨੇ 5 ਕਰੋੜ ਦਾ ਮਹਿਲਨੁਮਾ ਘਰ ਮਿੰਟਾਂ ਦੇ ਵਿੱਚ ਨਿਸਤ ਨਾਬੂਦ ਕਰ ਦਿੱਤਾ, ਮਿੰਟਾਂ ਦੇ ਵਿੱਚ ਮਿੱਟੀ ਦੇ ਵਿੱਚ ਮਿਲਾ ਦਿੱਤਾ। ਤਸਵੀਰਾਂ ਇਸ ਵਕਤ ਤੁਸੀਂ ਇਸ ਮਹਿਲਨੁਮਾ ਘਰ ਦੀਆਂ ਦੇਖ ਰਹੇ ਹੋ। ਕੀਮਤ ਇਸ ਦੀ 5 ਕਰੋੜ ਦੇ ਆਸ-ਪਾਸ ਦੱਸੀ ਜਾ ਰਹੀ ਹੈ ਔਰ ਇਹ ਘਰ ਦੱਸਿਆ ਜਾ ਰਿਹਾ ਹੈ ਸ਼ਹਿਜ਼ਾਦ ਅਲੀ ਦਾ। ਇਸ ਦੀ ਹਿਸਟਰੀ ਕੀ ਹੈ, ਆਖਿਰ ਕਿਉਂ ਪੁਲਿਸ ਪ੍ਰਸ਼ਾਸਨ ਨੇ ਇੱਥੇ ਬੁਲਡੋਜ਼ਰ ਚਲਾਇਆ ਔਰ ਮਿੰਟਾਂ ਦੇ ਵਿੱਚ ਇਸ ਘਰ ਨੂੰ ਨਿਸਤ ਨਾਬੂਦ ਕਰ ਦਿੱਤਾ, ਇਹ ਵੀ ਤੁਹਾਨੂੰ ਦਿਖਾਵਾਂਗੇ। ਪਰ ਸਭ ਤੋਂ ਪਹਿਲਾਂ ਤਸਵੀਰਾਂ ਦੇਖੋ ਕਿ ਕਿਵੇਂ ਇਸ ਮਹਿਲਨੁਮਾ ਘਰ ਨੂੰ ਮਿੰਟਾਂ ਦੇ ਵਿੱਚ ਹੀ ਮਿੱਟੀ ਦੇ ਵਿੱਚ ਮਿਲਾ ਦਿੱਤਾ ਗਿਆ। ਸੋ ਇਹ ਤਸਵੀਰਾਂ ਮੱਧ ਪ੍ਰਦੇਸ਼ ਦੇ ਛਤਰਪੁਰ ਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਮਹੰਤ ਵੱਲੋਂ ਧਰਮ ਵਿਸ਼ੇਸ਼ ਨੂੰ ਲੈ ਕੇ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਧਾਰਮਿਕ ਭਾਵਨਾਵਾਂ ਭੜਕ ਜਾਂਦੀਆਂ ਨੇ। ਉਸ ਮਹੰਤ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਬੀਤੇ ਦਿਨ ਯਾਨੀ ਕਿ ਬੁੱਧਵਾਰ ਨੂੰ ਸ਼ਹਿਜ਼ਾਦ ਅਲੀ ਤੇ ਕੁਝ ਹੋਰ ਲੋਕਾਂ ਦੀ ਅਗਵਾਈ ਦੇ ਵਿੱਚ ਭੀੜ ਇਕੱਠੀ ਹੁੰਦੀ ਹੈ, ਛਤਰਪੁਰ ਥਾਣੇ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਜਾਂਦਾ ਹੈ। ਪਰ ਅਚਾਨਕ ਉਹ ਪ੍ਰਦਰਸ਼ਨ, ਉਹ ਪ੍ਰੋਟੈਸਟ ਹਿੰਸਕ ਹੋ ਜਾਂਦਾ ਹੈ। ਭੀੜ ਜੋ ਹੈ ਗੁੱਸੇ ਦੇ ਵਿੱਚ ਥਾਣੇ ਅੰਦਰ ਦਾਖਲ ਹੋ ਜਾਂਦੀ ਹੈ, ਭੰਨਤੋੜ ਕਰਦੀ ਹੈ, ਪੁਲਿਸ ਵਾਲਿਆਂ ਦੇ ਨਾਲ ਕੁੱਟਮਾਰ ਕਰਦੀ ਹੈ। ਦੱਸਿਆ ਜਾ ਰਿਹਾ ਹੈ 3 ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਏ ਨੇ। ਇਸ ਤੋਂ ਇਲਾਵਾ ਬਹੁਤ ਜ਼ਿਆਦਾ ਨੁਕਸਾਨ ਜੋ ਹੈ ਉਹ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸੀਸੀਟੀਵੀ ਹੁਣ ਖੰਗਾਲੇ ਜਾ ਰਹੇ ਨੇ। 200 ਲੋਕਾਂ ਦੇ ਖਿਲਾਫ, ਅਣਪਛਾਤੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਔਰ ਸੀਸੀਟੀਵੀ ਖੰਗਾਲ ਖੰਗਾਲ ਕੇ, ਚੈੱਕ ਕਰ ਕਰਕੇ ਜੋ ਮੁੱਖ ਮੁਲਜ਼ਮ ਨੇ, ਜਿਨ੍ਹਾਂ ਦੀ ਅਗਵਾਈ ਤੇ ਹੈ, ਜਿਨ੍ਹਾਂ ਦੇ ਭੜਕਾਉਣ ਦੇ ਉੱਤੇ ਪੁਲਿਸ ਥਾਣੇ ਦੇ ਉੱਤੇ ਪਥਰਾਅ ਕੀਤਾ ਗਿਆ, ਭੰਨਤੋੜ ਕੀਤੀ ਗਈ, ਉਹਨਾਂ ਦੇ ਉੱਤੇ ਹੁਣ ਐਕਸ਼ਨ ਲਿਆ ਜਾ ਰਿਹਾ ਹੈ। ਸੋ ਸ਼ਹਿਜ਼ਾਦ ਅਲੀ ਉਹੀ ਇਨਸਾਨ ਹੈ ਜਿਸ ਦੀ ਅਗਵਾਈ ਦੇ ਵਿੱਚ ਬੀਤੇ ਦਿਨ ਮੱਧ ਪ੍ਰਦੇਸ਼ ਦੇ ਛਤਰਪੁਰ ਥਾਣੇ ਦੇ ਸਾਹਮਣੇ ਪ੍ਰਦਰਸ਼ਨ ਹੋ ਰਿਹਾ ਸੀ ਔਰ ਕਿਹਾ ਜਾ ਰਿਹਾ ਹੈ ਕਿ ਇਸ ਦੇ ਭੜਕਾਉਣ ਤੋਂ ਬਾਅਦ ਹੀ ਲੋਕ ਗੁੱਸੇ ਦੇ ਵਿੱਚ ਆ ਕੇ ਥਾਣੇ ਅੰਦਰ ਦਾਖਲ ਹੋ ਜਾਂਦੇ ਨੇ ਤੇ ਭੰਨਤੋੜ ਕਰਦੇ ਨੇ। ਇਸ ਪੂਰੇ ਘਟਨਾਕ੍ਰਮ ਦੇ ਵਿੱਚ 3 ਤੋਂ 4 ਪੁਲਿਸ ਕਰਮੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਸੋ ਹੁਣ ਮੱਧ ਪ੍ਰਦੇਸ਼ ਸਰਕਾਰ ਦਾ ਤੇ ਮੱਧ ਪ੍ਰਦੇਸ਼ ਪੁਲਿਸ ਪ੍ਰਸ਼ਾਸਨ ਦਾ ਇੱਕ ਰਿਐਕਸ਼ਨ ਸਾਹਮਣੇ ਆਇਆ ਹੈ। ਉਸੇ ਰਿਐਕਸ਼ਨ ਦੀ ਇਹ ਤਸਵੀਰ ਇਸ ਵਕਤ ਤੁਸੀਂ ਦੇਖ ਰਹੇ ਹੋ। ਇਹ ਮਹਿਲਨੁਮਾ ਘਰ ਸ਼ਹਿਜ਼ਾਦ ਅਲੀ ਦਾ ਬੁਲਡੋਜ਼ਰ ਚਲਾਇਆ ਗਿਆ ਤੇ ਨਿਸਤਨਾਬੂਦ ਕਰ ਦਿੱਤਾ ਗਿਆ। ਦੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਬੁਲਡੋਜ਼ਰ ਚੱਲਣ ਵੇਲੇ ਦੀਆਂ ਤੇ ਇੱਕ ਬੁਲਡੋਜ਼ਰ ਜਦੋਂ ਚੱਲ ਚੁੱਕਿਆ ਹੈ, ਪੂਰੇ ਤਰੀਕੇ ਦੇ ਨਾਲ ਉਹ ਮਹਿਲਨੁਮਾ ਘਰ ਤਬਾਹ ਹੋ ਚੁੱਕਿਆ, ਉਸ ਵਕਤ ਦੀਆਂ ਇਹ ਤਸਵੀਰਾਂ ਨੇ। ਹੁਣ ਤੁਹਾਨੂੰ ਬੀਤੇ ਦਿਨ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਜਦੋਂ ਛਤਰਪੁਰ ਥਾਣੇ ਦੇ ਬਾਹਰ ਪ੍ਰਦਰਸ਼ਨ ਹੋਇਆ ਸੀ ਔਰ ਕਿਸ ਤਰੀਕੇ ਦੇ ਨਾਲ ਉਹ ਜੋ ਪ੍ਰਦਰਸ਼ਨ ਹੈ ਉਗਰ ਹੋ ਗਿਆ ਸੀ, ਹਿੰਸਕ ਹੋ ਗਿਆ ਸੀ। ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਜਿਸ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਆਖਿਰ ਇਹ ਜੋ ਰਿਐਕਸ਼ਨ ਹੈ ਮੱਧ ਪ੍ਰਦੇਸ਼ ਪੁਲਿਸ ਦਾ, ਇਹ ਕਿਉਂ ਸਾਹਮਣੇ ਆਇਆ ਹੈ। ਸੋ ਦੱਸ ਦਈਏ, ਪੁਲਿਸ ਨੇ 45 ਲੋਕਾਂ ਦੇ ਖਿਲਾਫ ਜੋ ਹੈ ਉਹ ਨਾਮਜ਼ਦ ਕੀਤਾ ਹੈ। 45 ਲੋਕਾਂ ਦੇ ਜੋ ਨਾਮ ਨੇ ਉਹ ਨਾਮਜ਼ਦ ਕਰ ਲਏ ਨੇ। 200 ਦੇ ਖਿਲਾਫ FIR ਦਰਜ ਕੀਤੀ ਗਈ ਹੈ, ਮੁਕੱਦਮਾ ਦਰਜ ਹੋਇਆ ਹੈ। ਇੱਕ ਹੋਰ ਸ਼ਖਸ ਹਾਜ਼ੀ ਅਲੀ, ਜੋ ਕਿ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਫਰਾਰ ਚੱਲ ਰਿਹਾ ਹੈ, ਉਸ ਦੀ ਵੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ ਔਰ ਸ਼ਹਿਜ਼ਾਦ ਅਲੀ ਦੇ ਘਰ ਨੂੰ ਪੂਰੇ ਤਰੀਕੇ ਦੇ ਨਾਲ ਬਰਬਾਦ ਕਰ ਦਿੱਤਾ ਗਿਆ ਹੈ, ਮਿੱਟੀ ਦੇ ਵਿੱਚ ਮਿਲਾ ਦਿੱਤਾ ਗਿਆ ਹੈ। ਦੱਸ ਦਈਏ, ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਯਾਦਵ ਨੇ ਘਟਨਾ ਦਾ ਨੋਟਿਸ ਲਿਆ ਹੈ, ਡੀਜੀਪੀ ਨੂੰ ਕਿਹਾ ਕਿ ਸਖਤ ਐਕਸ਼ਨ ਲਿਆ ਜਾਵੇ, ਜਿਸ ਤੋਂ ਬਾਅਦ ਮੱਧ ਪ੍ਰਦੇਸ਼ ਪੁਲਿਸ ਦਾ ਇਹ ਰਿਐਕਸ਼ਨ, ਇਹ ਪ੍ਰਤੀਕਰਮ ਦੇਖਣ ਨੂੰ ਮਿਲਿਆ ਹੈ। ਮੱਧ ਪ੍ਰਦੇਸ਼ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ ਸ਼ਾਂਤੀ ਬਣਾਏ ਰੱਖਣ ਦੇ ਲਈ ਉਹ ਹਰ ਇੱਕ ਸੰਭਵ ਕੋਸ਼ਿਸ਼ ਕਰਨਗੇ ਤਾਂ ਕਿ ਇੱਥੇ ਦਾ ਜੋ ਮਾਹੌਲ ਹੈ ਕੋਈ ਵੀ ਖਰਾਬ ਨਾ ਕਰ ਸਕਣ। ਸੋ ਦੱਸ ਦਈਏ, ਬੀਤੇ ਦਿਨ ਜੋ ਹਿੰਸਾ ਭੜਕੀ ਸੀ, ਛਤਰਪੁਰ ਥਾਣੇ ਦੇ ਬਾਹਰ ਪਥਰਾਅ ਹੋਇਆ ਸੀ, ਲੋਕ ਹਿੰਸਕ ਹੋ ਗਏ ਸੀ, ਥਾਣੇ ਅੰਦਰ ਦਾਖਲ ਹੋ ਗਏ ਸੀ, ਐਸਐਚਓ ਵੀ ਜ਼ਖਮੀ ਹੋ ਗਿਆ ਸੀ, ਤਿੰਨ ਹੋਰ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਏ ਸੀ। ਔਰ ਦਰਅਸਲ ਇੱਕ ਮਹੰਤ ਵੱਲੋਂ ਧਾਰਮਿਕ ਭਾਵਨਾਵਾਂ ਭੜਕਾਈਆਂ ਗਈਆਂ ਸੀ, ਕੁਝ ਆਪੱਤੀਜਨਕ ਇਤਰਾਜ਼ਯੋਗ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਲੋਕ ਪ੍ਰਦਰਸ਼ਨ ਕਰ ਰਹੇ ਸੀ ਤੇ ਉਸ ਦੀ ਗ੍ਰਿਫਤਾਰੀ ਦੀ ਲਗਾਤਾਰ ਮੰਗ ਕਰ ਰਹੇ ਸੀ ਔਰ ਇਸੇ ਦੌਰਾਨ ਜੋ ਪ੍ਰਦਰਸ਼ਨ ਹੈ ਹਿੰਸਕ ਹੋ ਗਿਆ। ਪਰ ਇਹ ਜੋ ਤਸਵੀਰਾਂ ਨੇ ਅੱਜ ਸਵੇਰ ਤੋਂ ਹੀ ਸੋਸ਼ਲ ਮੀਡੀਆ ਦੀਆਂ ਸੁਰਖੀਆਂ ਬਣੀਆਂ ਹੋਈਆਂ ਨੇ, ਸੋਸ਼ਲ ਮੀਡੀਆ ਤੇ ਲਗਾਤਾਰ ਟ੍ਰੈਂਡ ਕਰ ਰਹੀ ਹੈ ਤੇ ਵਾਇਰਲ ਹੋ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਬੁਲਡੋਜ਼ਰ ਚਲਾ ਕੇ ਇਸ ਮਹਿਲ ਨੂੰ ਮਿੰਟਾਂ ਦੇ ਵਿੱਚ ਹੀ ਮਿੱਟੀ 'ਚ ਮਿਲਾ ਦਿੱਤਾ ਗਿਆ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਐਮਪੀ ਦੇ ਛਤਰਪੁਰ ਦੀਆਂ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਬੁਲਡੋਜ਼ਰ ਚਲਾ ਕੇ ਸਰਕਾਰ ਨੇ 5 ਕਰੋੜ ਦਾ ਮਹਿਲਨੁਮਾ ਘਰ ਮਿੰਟਾਂ ਦੇ ਵਿੱਚ ਨਿਸਤ ਨਾਬੂਦ ਕਰ ਦਿੱਤਾ, ਮਿੰਟਾਂ ਦੇ ਵਿੱਚ ਮਿੱਟੀ ਦੇ ਵਿੱਚ ਮਿਲਾ ਦਿੱਤਾ। ਤਸਵੀਰਾਂ ਇਸ ਵਕਤ ਤੁਸੀਂ ਇਸ ਮਹਿਲਨੁਮਾ ਘਰ ਦੀਆਂ ਦੇਖ ਰਹੇ ਹੋ। ਕੀਮਤ ਇਸ ਦੀ 5 ਕਰੋੜ ਦੇ ਆਸ-ਪਾਸ ਦੱਸੀ ਜਾ ਰਹੀ ਹੈ ਔਰ ਇਹ ਘਰ ਦੱਸਿਆ ਜਾ ਰਿਹਾ ਹੈ ਸ਼ਹਿਜ਼ਾਦ ਅਲੀ ਦਾ। ਇਸ ਦੀ ਹਿਸਟਰੀ ਕੀ ਹੈ, ਆਖਿਰ ਕਿਉਂ ਪੁਲਿਸ ਪ੍ਰਸ਼ਾਸਨ ਨੇ ਇੱਥੇ ਬੁਲਡੋਜ਼ਰ ਚਲਾਇਆ ਔਰ ਮਿੰਟਾਂ ਦੇ ਵਿੱਚ ਇਸ ਘਰ ਨੂੰ ਨਿਸਤਨਾਬੂਦ ਕਰ ਦਿੱਤਾ, ਇਹ ਵੀ ਤੁਹਾਨੂੰ ਦਿਖਾਵਾਂਗੇ। ਪਰ ਸਭ ਤੋਂ ਪਹਿਲਾਂ ਤਸਵੀਰਾਂ ਦੇਖੋ ਕਿ ਕਿਵੇਂ ਇਸ ਮਹਿਲਨੁਮਾ ਘਰ ਨੂੰ ਮਿੰਟਾਂ ਦੇ ਵਿੱਚ ਹੀ ਮਿੱਟੀ ਦੇ ਵਿੱਚ ਮਿਲਾ ਦਿੱਤਾ ਗਿਆ। ਸੋ ਇਹ ਤਸਵੀਰਾਂ ਮੱਧ ਪ੍ਰਦੇਸ਼ ਦੇ ਛਤਰਪੁਰ ਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਮਹੰਤ ਵੱਲੋਂ ਧਰਮ ਵਿਸ਼ੇਸ਼ ਨੂੰ ਲੈ ਕੇ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਧਾਰਮਿਕ ਭਾਵਨਾਵਾਂ ਭੜਕ ਜਾਂਦੀਆਂ ਨੇ। ਉਸ ਮਹੰਤ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਬੀਤੇ ਦਿਨ ਯਾਨੀ ਕਿ ਬੁੱਧਵਾਰ ਨੂੰ ਸ਼ਹਿਜ਼ਾਦ ਅਲੀ ਤੇ ਕੁਝ ਹੋਰ ਲੋਕਾਂ ਦੀ ਅਗਵਾਈ ਦੇ ਵਿੱਚ ਭੀੜ ਇਕੱਠੀ ਹੁੰਦੀ ਹੈ, ਛਤਰਪੁਰ ਥਾਣੇ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਜਾਂਦਾ ਹੈ, ਪਰ ਅਚਾਨਕ ਉਹ ਪ੍ਰਦਰਸ਼ਨ, ਉਹ ਪ੍ਰੋਟੈਸਟ ਹਿੰਸਕ ਹੋ ਜਾਂਦਾ ਹੈ। ਭੀੜ ਜੋ ਹੈ ਗੁੱਸੇ ਦੇ ਵਿੱਚ ਥਾਣੇ ਅੰਦਰ ਦਾਖਲ ਹੋ ਜਾਂਦੀ ਹੈ, ਭੰਨਤੋੜ ਕਰਦੀ ਹੈ, ਪੁਲਿਸ ਵਾਲਿਆਂ ਦੇ ਨਾਲ ਕੁੱਟਮਾਰ ਕਰਦੀ ਹੈ। ਦੱਸਿਆ ਜਾ ਰਿਹਾ ਹੈ ਤਿੰਨ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਏ ਨੇ। ਇਸ ਤੋਂ ਇਲਾਵਾ ਬਹੁਤ ਜ਼ਿਆਦਾ ਨੁਕਸਾਨ ਜੋ ਹੈ ਉਹ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸੀਸੀਟੀਵੀ ਹੁਣ ਖੰਗਾਲੇ ਜਾ ਰਹੇ ਨੇ, 200 ਲੋਕਾਂ ਦੇ ਖਿਲਾਫ, ਅਣਪਛਾਤੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਔਰ ਸੀਸੀਟੀਵੀ ਖੰਗਾਲ ਖੰਗਾਲ ਕੇ, ਚੈੱਕ ਕਰ ਕਰਕੇ ਜੋ ਮੁੱਖ ਮੁਲਜ਼ਮ ਨੇ, ਜਿਨ੍ਹਾਂ ਦੀ ਅਗਵਾਈ ਤੇ ਹੈ, ਜਿਨ੍ਹਾਂ ਦੇ ਭੜਕਾਉਣ ਦੇ ਉੱਤੇ ਪੁਲਿਸ ਥਾਣੇ ਦੇ ਉੱਤੇ ਪਥਰਾਅ ਕੀਤਾ ਗਿਆ, ਭੰਨਤੋੜ ਕੀਤੀ ਗਈ, ਉਹਨਾਂ ਦੇ ਉੱਤੇ ਹੁਣ ਐਕਸ਼ਨ ਲਿਆ ਜਾ ਰਿਹਾ ਹੈ। ਸੋ ਸ਼ਹਿਜ਼ਾਦ ਅਲੀ ਉਹੀ ਇਨਸਾਨ ਹੈ ਜਿਸ ਦੀ ਅਗਵਾਈ ਦੇ ਵਿੱਚ ਬੀਤੇ ਦਿਨ ਮੱਧ ਪ੍ਰਦੇਸ਼ ਦੇ ਛਤਰਪੁਰ ਥਾਣੇ ਦੇ ਸਾਹਮਣੇ ਪ੍ਰਦਰਸ਼ਨ ਹੋ ਰਿਹਾ ਸੀ ਔਰ ਕਿਹਾ ਜਾ ਰਿਹਾ ਹੈ ਕਿ ਇਸ ਦੇ ਭੜਕਾਉਣ ਤੋਂ ਬਾਅਦ ਹੀ ਲੋਕ ਗੁੱਸੇ ਦੇ ਵਿੱਚ ਆ ਕੇ ਥਾਣੇ ਅੰਦਰ ਦਾਖਲ ਹੋ ਜਾਂਦੇ ਨੇ ਤੇ ਭੰਨਤੋੜ ਕਰਦੇ ਨੇ। ਇਸ ਪੂਰੇ ਘਟਨਾਕ੍ਰਮ ਦੇ ਵਿੱਚ ਤਿੰਨ ਤੋਂ ਚਾਰ ਪੁਲਿਸ ਕਰਮੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਸੋ ਹੁਣ ਮੱਧ ਪ੍ਰਦੇਸ਼ ਸਰਕਾਰ ਦਾ ਤੇ ਮੱਧ ਪ੍ਰਦੇਸ਼ ਪੁਲਿਸ ਪ੍ਰਸ਼ਾਸਨ ਦਾ ਇੱਕ ਰਿਐਕਸ਼ਨ ਸਾਹਮਣੇ ਆਇਆ ਹੈ। ਉਸੇ ਰਿਐਕਸ਼ਨ ਦੀ ਇਹ ਤਸਵੀਰ ਇਸ ਵਕਤ ਤੁਸੀਂ ਦੇਖ ਰਹੇ ਹੋ। ਇਹ ਮਹਿਲਨੁਮਾ ਘਰ ਸ਼ਹਿਜ਼ਾਦ ਅਲੀ ਦਾ ਬੁਲਡੋਜ਼ਰ ਚਲਾਇਆ ਗਿਆ ਤੇ ਨੇਸਤਨਾਬੂਦ ਕਰ ਦਿੱਤਾ ਗਿਆ। ਦੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਬੁਲਡੋਜ਼ਰ ਚੱਲਣ ਵੇਲੇ ਦੀਆਂ ਤੇ ਇੱਕ ਬੁਲਡੋਜ਼ਰ ਜਦੋਂ ਚੱਲ ਚੁੱਕਿਆ ਹੈ, ਪੂਰੇ ਤਰੀਕੇ ਦੇ ਨਾਲ ਉਹ ਮਹਿਲਨੁਮਾ ਘਰ ਤਬਾਹ ਹੋ ਚੁੱਕਿਆ, ਉਸ ਵਕਤ ਦੀਆਂ ਇਹ ਤਸਵੀਰਾਂ ਨੇ। ਹੁਣ ਤੁਹਾਨੂੰ ਬੀਤੇ ਦਿਨ ਦੀਆਂ ਵੀ ਤਸਵੀਰਾਂ ਦਿਖਾਵਾਂਗੇ, ਜਦੋਂ ਛਤਰਪੁਰ ਥਾਣੇ ਦੇ ਬਾਹਰ ਪ੍ਰਦਰਸ਼ਨ ਹੋਇਆ ਸੀ ਔਰ ਕਿਸ ਤਰੀਕੇ ਦੇ ਨਾਲ ਉਹ ਜੋ ਪ੍ਰਦਰਸ਼ਨ ਹੈ ਉਗਰ ਹੋ ਗਿਆ ਸੀ, ਹਿੰਸਕ ਹੋ ਗਿਆ ਸੀ। ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਜਿਸ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਆਖਿਰ ਇਹ ਜੋ ਰਿਐਕਸ਼ਨ ਹੈ ਮੱਧ ਪ੍ਰਦੇਸ਼ ਪੁਲਿਸ ਦਾ, ਇਹ ਕਿਉਂ ਸਾਹਮਣੇ ਆਇਆ ਹੈ। ਸੋ ਦੱਸ ਦਈਏ, ਪੁਲਿਸ ਨੇ 45 ਲੋਕਾਂ ਦੇ ਖਿਲਾਫ ਜੋ ਹੈ ਉਹ ਨਾਮਜ਼ਦ ਕੀਤਾ ਹੈ। 45 ਲੋਕਾਂ ਦੇ ਜੋ ਨਾਮ ਨੇ ਉਹ ਨਾਮਜ਼ਦ ਕਰ ਲਏ ਨੇ। 200 ਦੇ ਖਿਲਾਫ FIR ਦਰਜ ਕੀਤੀ ਗਈ ਹੈ, ਮੁਕੱਦਮਾ ਦਰਜ ਹੋਇਆ ਹੈ। ਇੱਕ ਹੋਰ ਸ਼ਖਸ ਹਾਜ਼ੀ ਅਲੀ, ਜੋ ਕਿ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਫਰਾਰ ਚੱਲ ਰਿਹਾ ਹੈ, ਉਸ ਦੀ ਵੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ ਔਰ ਸ਼ਹਿਜ਼ਾਦ ਅਲੀ ਦੇ ਘਰ ਨੂੰ ਪੂਰੇ ਤਰੀਕੇ ਦੇ ਨਾਲ ਬਰਬਾਦ ਕਰ ਦਿੱਤਾ ਗਿਆ ਹੈ, ਮਿੱਟੀ ਦੇ ਵਿੱਚ ਮਿਲਾ ਦਿੱਤਾ ਗਿਆ ਹੈ। ਦੱਸ ਦਈਏ, ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਯਾਦਵ ਨੇ ਘਟਨਾ ਦਾ ਨੋਟਿਸ ਲਿਆ ਹੈ, ਡੀਜੀਪੀ ਨੂੰ ਕਿਹਾ ਕਿ ਸਖਤ ਐਕਸ਼ਨ ਲਿਆ ਜਾਵੇ, ਜਿਸ ਤੋਂ ਬਾਅਦ ਮੱਧ ਪ੍ਰਦੇਸ਼ ਪੁਲਿਸ ਦਾ ਇਹ ਰਿਐਕਸ਼ਨ, ਇਹ ਪ੍ਰਤੀਕਰਮ ਦੇਖਣ ਨੂੰ ਮਿਲਿਆ ਹੈ। ਮੱਧ ਪ੍ਰਦੇਸ਼ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ ਸ਼ਾਂਤੀ ਬਣਾਏ ਰੱਖਣ ਦੇ ਲਈ ਉਹ ਹਰ ਇੱਕ ਸੰਭਵ ਕੋਸ਼ਿਸ਼ ਕਰਨਗੇ ਤਾਂ ਕਿ ਇੱਥੇ ਦਾ ਜੋ ਮਾਹੌਲ ਹੈ ਕੋਈ ਵੀ ਖਰਾਬ ਨਾ ਕਰ ਸਕਣ। ਸੋ ਦੱਸ ਦਈਏ, ਬੀਤੇ ਦਿਨ ਜੋ ਹਿੰਸਾ ਭੜਕੀ ਸੀ, ਛਤਰਪੁਰ ਥਾਣੇ ਦੇ ਬਾਹਰ ਪਥਰਾਅ ਹੋਇਆ ਸੀ, ਲੋਕ ਹਿੰਸਕ ਹੋ ਗਏ ਸੀ, ਥਾਣੇ ਅੰਦਰ ਦਾਖਲ ਹੋ ਗਏ ਸੀ, SHO ਵੀ ਜ਼ਖਮੀ ਹੋ ਗਿਆ ਸੀ, ਤਿੰਨ ਹੋਰ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਏ ਸੀ। ਔਰ ਦਰਅਸਲ ਇੱਕ ਮਹੰਤ ਵੱਲੋਂ ਧਾਰਮਿਕ ਭਾਵਨਾਵਾਂ ਭੜਕਾਈਆਂ ਗਈਆਂ ਸੀ, ਕੁਝ ਆਪੱਤੀਜਨਕ ਇਤਰਾਜ਼ਯੋਗ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਲੋਕ ਪ੍ਰਦਰਸ਼ਨ ਕਰ ਰਹੇ ਸੀ ਤੇ ਉਸ ਦੀ ਗ੍ਰਿਫਤਾਰੀ ਦੀ ਲਗਾਤਾਰ ਮੰਗ ਕਰ ਰਹੇ ਸੀ ਔਰ ਇਸੇ ਦੌਰਾਨ ਜੋ ਪ੍ਰਦਰਸ਼ਨ ਹੈ ਹਿੰਸਕ ਹੋ ਗਿਆ। ਪਰ ਇਹ ਜੋ ਤਸਵੀਰਾਂ ਨੇ ਅੱਜ ਸਵੇਰ ਤੋਂ ਹੀ ਸੋਸ਼ਲ ਮੀਡੀਆ ਦੀਆਂ ਸੁਰਖੀਆਂ ਬਣੀਆਂ ਹੋਈਆਂ ਨੇ, ਸੋਸ਼ਲ ਮੀਡੀਆ ਤੇ ਲਗਾਤਾਰ ਟ੍ਰੈਂਡ ਕਰ ਰਹੀ ਹੈ ਤੇ ਵਾਇਰਲ ਹੋ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਬੁਲਡੋਜ਼ਰ ਚਲਾ ਕੇ ਇਸ ਮਹਿਲ ਨੂੰ ਮਿੰਟਾਂ ਦੇ ਵਿੱਚ ਹੀ ਮਿੱਟੀ 'ਚ ਮਿਲਾ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਐਮਪੀ ਦੇ ਛਤਰਪੁਰ ਦੀਆਂ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਬੁਲਡੋਜ਼ਰ ਚਲਾ ਕੇ ਸਰਕਾਰ ਨੇ 5 ਕਰੋੜ ਦਾ ਮਹਿਲਨੁਮਾ ਘਰ ਮਿੰਟਾਂ ਦੇ ਵਿੱਚ ਨਿਸਤਨਾਬੂਦ ਕਰ ਦਿੱਤਾ, ਮਿੰਟਾਂ ਦੇ ਵਿੱਚ ਮਿੱਟੀ ਦੇ ਵਿੱਚ ਮਿਲਾ ਦਿੱਤਾ। ਤਸਵੀਰਾਂ ਇਸ ਵਕਤ ਤੁਸੀਂ ਇਸ ਮਹਿਲਨੁਮਾ ਘਰ ਦੀਆਂ ਦੇਖ ਰਹੇ ਹੋ। ਕੀਮਤ ਇਸ ਦੀ 5 ਕਰੋੜ ਦੇ ਆਸ-ਪਾਸ ਦੱਸੀ ਜਾ ਰਹੀ ਹੈ ਔਰ ਇਹ ਘਰ ਦੱਸਿਆ ਜਾ ਰਿਹਾ ਹੈ ਸ਼ਹਿਜ਼ਾਦ ਅਲੀ ਦਾ। ਇਸ ਦੀ ਹਿਸਟਰੀ ਕੀ ਹੈ, ਆਖਿਰ ਕਿਉਂ ਪੁਲਿਸ ਪ੍ਰਸ਼ਾਸਨ ਨੇ ਇੱਥੇ ਬੁਲਡੋਜ਼ਰ ਚਲਾਇਆ ਔਰ ਮਿੰਟਾਂ ਦੇ ਵਿੱਚ ਇਸ ਘਰ ਨੂੰ ਨਿਸਤਨਾਬੂਦ ਕਰ ਦਿੱਤਾ, ਇਹ ਵੀ ਤੁਹਾਨੂੰ ਦਿਖਾਵਾਂਗੇ। ਪਰ ਸਭ ਤੋਂ ਪਹਿਲਾਂ ਤਸਵੀਰਾਂ ਦੇਖੋ ਕਿ ਕਿਵੇਂ ਇਸ ਮਹਿਲਨੁਮਾ ਘਰ ਨੂੰ ਮਿੰਟਾਂ ਦੇ ਵਿੱਚ ਹੀ ਮਿੱਟੀ ਦੇ ਵਿੱਚ ਮਿਲਾ ਦਿੱਤਾ ਗਿਆ। ਸੋ ਇਹ ਤਸਵੀਰਾਂ ਮੱਧ ਪ੍ਰਦੇਸ਼ ਦੇ ਛਤਰਪੁਰ ਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਮਹੰਤ ਵੱਲੋਂ ਧਰਮ ਵਿਸ਼ੇਸ਼ ਨੂੰ ਲੈ ਕੇ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਧਾਰਮਿਕ ਭਾਵਨਾਵਾਂ ਭੜਕ ਜਾਂਦੀਆਂ ਨੇ। ਉਸ ਮਹੰਤ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਬੀਤੇ ਦਿਨ ਯਾਨੀ ਕਿ ਬੁੱਧਵਾਰ ਨੂੰ ਸ਼ਹਿਜ਼ਾਦ ਅਲੀ ਤੇ ਕੁਝ ਹੋਰ ਲੋਕਾਂ ਦੀ ਅਗਵਾਈ ਦੇ ਵਿੱਚ ਭੀੜ ਇਕੱਠੀ ਹੁੰਦੀ ਹੈ, ਛਤਰਪੁਰ ਥਾਣੇ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਜਾਂਦਾ ਹੈ। ਪਰ ਅਚਾਨਕ ਉਹ ਪ੍ਰਦਰਸ਼ਨ, ਉਹ ਪ੍ਰੋਟੈਸਟ ਹਿੰਸਕ ਹੋ ਜਾਂਦਾ ਹੈ। ਭੀੜ ਜੋ ਹੈ ਗੁੱਸੇ ਦੇ ਵਿੱਚ ਥਾਣੇ ਅੰਦਰ ਦਾਖਲ ਹੋ ਜਾਂਦੀ ਹੈ, ਭੰਨਤੋੜ ਕਰਦੀ ਹੈ, ਪੁਲਿਸ ਵਾਲਿਆਂ ਦੇ ਨਾਲ ਕੁੱਟਮਾਰ ਕਰਦੀ ਹੈ। ਦੱਸਿਆ ਜਾ ਰਿਹਾ ਹੈ 3 ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਏ ਨੇ। ਇਸ ਤੋਂ ਇਲਾਵਾ ਬਹੁਤ ਜ਼ਿਆਦਾ ਨੁਕਸਾਨ ਜੋ ਹੈ ਉਹ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸੀਸੀਟੀਵੀ ਹੁਣ ਖੰਗਾਲੇ ਜਾ ਰਹੇ ਨੇ। 200 ਲੋਕਾਂ ਦੇ ਖਿਲਾਫ, ਅਣਪਛਾਤੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਔਰ ਸੀਸੀਟੀਵੀ ਖੰਗਾਲ ਖੰਗਾਲ ਕੇ, ਚੈੱਕ ਕਰ ਕਰਕੇ ਜੋ ਮੁੱਖ ਮੁਲਜ਼ਮ ਨੇ, ਜਿਨ੍ਹਾਂ ਦੀ ਅਗਵਾਈ ਤੇ ਹੈ, ਜਿਨ੍ਹਾਂ ਦੇ ਭੜਕਾਉਣ ਦੇ ਉੱਤੇ ਪੁਲਿਸ ਥਾਣੇ ਦੇ ਉੱਤੇ ਪਥਰਾਅ ਕੀਤਾ ਗਿਆ, ਭੰਨਤੋੜ ਕੀਤੀ ਗਈ, ਉਹਨਾਂ ਦੇ ਉੱਤੇ ਹੁਣ ਐਕਸ਼ਨ ਲਿਆ ਜਾ ਰਿਹਾ ਹੈ। ਸੋ ਸ਼ਹਿਜ਼ਾਦ ਅਲੀ ਉਹੀ ਇਨਸਾਨ ਹੈ ਜਿਸ ਦੀ ਅਗਵਾਈ ਦੇ ਵਿੱਚ ਬੀਤੇ ਦਿਨ ਮੱਧ ਪ੍ਰਦੇਸ਼ ਦੇ ਛਤਰਪੁਰ ਥਾਣੇ ਦੇ ਸਾਹਮਣੇ ਪ੍ਰਦਰਸ਼ਨ ਹੋ ਰਿਹਾ ਸੀ ਔਰ ਕਿਹਾ ਜਾ ਰਿਹਾ ਹੈ ਕਿ ਇਸ ਦੇ ਭੜਕਾਉਣ ਤੋਂ ਬਾਅਦ ਹੀ ਲੋਕ ਗੁੱਸੇ ਦੇ ਵਿੱਚ ਆ ਕੇ ਥਾਣੇ ਅੰਦਰ ਦਾਖਲ ਹੋ ਜਾਂਦੇ ਨੇ ਤੇ ਭੰਨਤੋੜ ਕਰਦੇ ਨੇ। ਇਸ ਪੂਰੇ ਘਟਨਾਕ੍ਰਮ ਦੇ ਵਿੱਚ 3 ਤੋਂ 4 ਪੁਲਿਸਕਰਮੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਸੋ ਹੁਣ ਮੱਧ ਪ੍ਰਦੇਸ਼ ਸਰਕਾਰ ਦਾ ਤੇ ਮੱਧ ਪ੍ਰਦੇਸ਼ ਪੁਲਿਸ ਪ੍ਰਸ਼ਾਸਨ ਦਾ ਇੱਕ ਰਿਐਕਸ਼ਨ ਸਾਹਮਣੇ ਆਇਆ ਹੈ। ਉਸੇ ਰਿਐਕਸ਼ਨ ਦੀ ਇਹ ਤਸਵੀਰ ਇਸ ਵਕਤ ਤੁਸੀਂ ਦੇਖ ਰਹੇ ਹੋ। ਇਹ ਮਹਿਲਨੁਮਾ ਘਰ ਸ਼ਹਿਜ਼ਾਦ ਅਲੀ ਦਾ ਬੁਲਡੋਜ਼ਰ ਚਲਾ ਗਿਆ ਤੇ ਨਿਸਤਨਾਬੂਦ ਕਰ ਦਿੱਤਾ ਗਿਆ। ਦੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਬੁਲਡੋਜ਼ਰ ਚੱਲਣ ਵੇਲੇ ਦੀਆਂ ਤੇ ਇੱਕ ਬੁਲਡੋਜ਼ਰ ਜਦੋਂ ਚੱਲ ਚੁੱਕਿਆ ਹੈ, ਪੂਰੇ ਤਰੀਕੇ ਦੇ ਨਾਲ ਉਹ ਮਹਿਲਨੁਮਾ ਘਰ ਤਬਾਹ ਹੋ ਚੁੱਕਿਆ, ਉਸ ਵਕਤ ਦੀਆਂ ਇਹ ਤਸਵੀਰਾਂ ਨੇ। ਹੁਣ ਤੁਹਾਨੂੰ ਬੀਤੇ ਦਿਨ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਜਦੋਂ ਛਤਰਪੁਰ ਥਾਣੇ ਦੇ ਬਾਹਰ ਪ੍ਰਦਰਸ਼ਨ ਹੋਇਆ ਸੀ ਔਰ ਕਿਸ ਤਰੀਕੇ ਦੇ ਨਾਲ ਉਹ ਜੋ ਪ੍ਰਦਰਸ਼ਨ ਹੈ ਉਗਰ ਹੋ ਗਿਆ ਸੀ, ਹਿੰਸਕ ਹੋ ਗਿਆ ਸੀ। ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਜਿਸ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਆਖਿਰ ਇਹ ਜੋ ਰਿਐਕਸ਼ਨ ਹੈ ਮੱਧ ਪ੍ਰਦੇਸ਼ ਪੁਲਿਸ ਦਾ, ਇਹ ਕਿਉਂ ਸਾਹਮਣੇ ਆਇਆ ਹੈ। ਸੋ ਦੱਸ ਦਈਏ, ਪੁਲਿਸ ਨੇ 45 ਲੋਕਾਂ ਦੇ ਖਿਲਾਫ ਜੋ ਹੈ ਉਹ ਨਾਮਜ਼ਦ ਕੀਤਾ ਹੈ। 45 ਲੋਕਾਂ ਦੇ ਜੋ ਨਾਮ ਨੇ ਉਹ ਨਾਮਜ਼ਦ ਕਰ ਲਏ ਨੇ। 200 ਦੇ ਖਿਲਾਫ FIR ਦਰਜ ਕੀਤੀ ਗਈ ਹੈ, ਮੁਕੱਦਮਾ ਦਰਜ ਹੋਇਆ ਹੈ। ਇੱਕ ਹੋਰ ਸ਼ਖਸ ਹਾਜ਼ੀ ਅਲੀ, ਜੋ ਕਿ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਫਰਾਰ ਚੱਲ ਰਿਹਾ ਹੈ, ਉਸ ਦੀ ਵੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ ਔਰ ਸ਼ਹਿਜ਼ਾਦ ਅਲੀ ਦੇ ਘਰ ਨੂੰ ਪੂਰੇ ਤਰੀਕੇ ਦੇ ਨਾਲ ਬਰਬਾਦ ਕਰ ਦਿੱਤਾ ਗਿਆ ਹੈ, ਮਿੱਟੀ ਦੇ ਵਿੱਚ ਮਿਲਾ ਦਿੱਤਾ ਗਿਆ ਹੈ। ਦੱਸ ਦਈਏ, ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਯਾਦਵ ਨੇ ਘਟਨਾ ਦਾ ਨੋਟਿਸ ਲਿਆ ਹੈ, ਡੀਜੀਪੀ ਨੂੰ ਕਿਹਾ ਕਿ ਸਖਤ ਐਕਸ਼ਨ ਲਿਆ ਜਾਵੇ, ਜਿਸ ਤੋਂ ਬਾਅਦ ਮੱਧ ਪ੍ਰਦੇਸ਼ ਪੁਲਿਸ ਦਾ ਇਹ ਰਿਐਕਸ਼ਨ, ਇਹ ਪ੍ਰਤੀਕਰਮ ਦੇਖਣ ਨੂੰ ਮਿਲਿਆ ਹੈ। ਮੱਧ ਪ੍ਰਦੇਸ਼ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ ਸ਼ਾਂਤੀ ਬਣਾਏ ਰੱਖਣ ਦੇ ਲਈ ਉਹ ਹਰ